ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਮਾਂ, ਮੈਂ ਨਹੀਂ ਕਰਾਉਂਦਾ ਹੈਗਾ ਰਿਸ਼ਤਾ।
ਬੇ ਮੁੰਡਿਆ, ਤੂੰ ਮੇਰੀ ਗੱਲ ਤਾਂ ਸੁਣ ਲੈ, ਤੂੰ ਫੋਟੋ ਤਾਂ ਦੇਖ ਲੈ ਇੱਕ ਵਾਰ।
ਮੈਂ ਤੈਨੂੰ ਕਿੰਨੇ ਵਾਰ ਕਹਿਤਾ। ਹਾਂ, ਮੈਂ ਕੋਈ ਫੋਟੋ ਨਹੀਂ ਦੇਖਣੀ ਮਾਂ।
ਬੇ ਪੁੱਤ ਨਾ, ਆਹ ਕੁੜੀ 'ਚ ਕੀ ਘਾਟ ਹੈ? ਕਿੰਨੀ ਸੋਹਣੀ ਸੁਨੱਖੀ ਹੈ। ਹੈਂ, ਥੋੜੀ ਜਿਹੀ ਸਰੀਰ ਦੀ ਉਹ ਭਾਰੀ ਹੈ, ਕੁਛ ਨਹੀਂ ਹੁੰਦਾ, ਉਰੇ ਆ ਕੇ ਜਦ ਕੰਮ ਧੰਦੇ ਲੱਗ ਗਈ ਨਾ, ਆਪੀ ਹੌਲੀ ਹੋ ਜੂਗੀ।
ਮਾਂ, ਤੈਨੂੰ ਇੱਕ ਵਾਰ ਕਹੇ ਤਾਂ ਸਮਝ ਨਹੀਂ ਆਉਂਦੀ ਹੈਗੀ। ਮੈਂ ਤੈਨੂੰ ਕਹੀ ਜਾਂਦਾ ਵੀ ਵਿਆਹ ਕਰਵਾਉਣਾ ਨਹੀਂ ਹੈਗਾ ਹਜੇ ਮੈਂ, ਤੂੰ ਹੀ ਜ਼ੋਰ ਪਾਈ ਜਾਂਦੀ ਹੈ ਫਿਰ।
ਨਾ ਕੀ ਗੱਲ ਵੇ, ਹਜੇ ਤੇਰੀ ਵਿਆਹ ਕਰਵਾਉਣ ਦੀ ਉਮਰ ਹੋਈ ਨਹੀਂ ਹੈਗੀ? ਆ ਤੇਰੇ ਹਾਣ ਦੇ ਸਾਰੇ ਵਿਆਹ ਕਰਵਾਈ ਫਿਰਦੇ ਆ, ਹੈਂ, ਤੂੰ ਫਿਰਦਾ ਰਹੀ ਇੱਥੇ ਕੁਵਾਰਾ।
ਕੋਈ ਨਾ, ਜਦੋਂ ਮੈਨੂੰ ਲੱਗਿਆ ਸਹੀ ਮੈਂ ਆਪੇ ਕਰਵਾ ਲੂੰਗਾ, ਪਰ ਹਜੇ ਨਹੀਂ ਕਰਵਾਉਂਦਾ ਹੈਗਾ ਮੈਂ।
ਬਈ ਗੱਲ ਸੁਣ ਮੇਰੀ, ਮੈਥੋਂ ਨਹੀਂ ਹੁਣ ਕੰਮ ਧੰਦਾ ਬਣਦਾ ਹੈਗਾ, ਮੇਰੇ ਤਾਂ ਹੁਣ ਗੋਡੇ ਦੁਖਦੇ ਆ, ਮੈਂ ਤਾਂ ਹੁਣ ਬਹਿ ਕੇ ਖਾਇਆ ਕਰੂੰਗੀ।
ਕੋਈ ਨਾ, ਮੈਂ ਨਾਲ ਕਰਵਾ ਦਿਆ ਕਰੂੰਗਾ, ਐਡੀ ਦੱਸ ਕਿੱਡੀ ਕੁ ਗੱਲ ਆ।
ਨਾ ਆ ਕੇ ਨਾਲ ਕਰਵਾ ਦਿਆ ਕਰੂੰਗਾ, ਕਿਹੜੇ ਕਿਹੜੇ ਕੰਮ ਕਰਵਾਵੇਂਗਾ ਤੂੰ? ਤੇਰਾ ਬਾਹਰਲਾ ਬਣ ਜੇ ਉਹੀ ਬਹੁਤ ਹੈ।
ਮਾਂ, ਸਾਰੇ ਕੰਮ ਬਣ ਜਾਂਦੇ ਨੇ। ਜੇ ਇੱਥੇ ਹੁਣ ਜੇ ਵਿਆਹ ਕੇ ਆ ਗਈ, ਕੱਲ੍ਹ ਨੂੰ ਮੈਨੂੰ ਤੰਗ ਕਰੂ, ਇੱਥੇ ਮੈਨੂੰ ਰੋਕੂ ਟੋਕੂਗੀ। ਮੈਂ ਨਹੀਂ ਕਿਸੇ ਰੋਕ ਟੋਕ ਤਾਂ ਚੱਲਣੀ ਹੈਗੀ।
ਆ ਕੇ ਵਿਆਹ ਕੇ ਆ ਗਈ ਮੈਨੂੰ ਤੰਗ ਕਰੂਗੀ, ਕੀ ਗੱਲ ਪੁੱਤ? ਅੱਜ ਨਹੀਂ ਕੱਲ ਵਿਆਹ ਤਾਂ ਤੈਨੂੰ ਕਰਵਾਉਣਾ ਹੀ ਪੈਣਾ, ਫੇਰ ਨਹੀਂ ਤੰਗ ਕਰੂਗੀ। ਜੇ ਤੂੰ ਆਹੀ ਸੋਚ ਸੋਚੀ ਜਾਂਦਾ ਐ ਤਾਂ ਫਿਰ ਤੂੰ ਸਾਰੀ ਉਮਰ ਨਹੀਂ ਵਿਆਹ ਕਰਵਾਉਣਾ।
ਉਹ ਚੰਗਾ ਮਾਂ, ਤੈਨੂੰ ਹੁਣ ਮੈਂ ਕਿਵੇਂ ਸਮਝਾਵਾਂ? ਹਜੇ ਨਹੀਂ ਮੈਂ ਕਰਵਾਉਂਦਾ ਹੈਗਾ, ਬਸ ਤੈਨੂੰ ਮੈਂ ਹੀ ਕਹਿਣਾ, ਚਾਹੇ ਅੱਜ ਸੁਣ ਲਾ, ਚਾਹੇ ਸੁਣ ਲਾ ਕੱਲ੍ਹ ਨੂੰ, ਮੇਰੇ ਤਾਂ ਨਾ ਬਸ ਰਿਸ਼ਤੇ ਨੂੰ।
ਪੁੱਤ ਗੱਲ ਸੁਣ ਲੈ ਮੇਰੀ, ਆ ਤੇਰੀ ਮਾਸੀ ਰਿਸ਼ਤਾ ਕਰਵਾਉਂਦੀ ਐ।
ਕਰਵਾਈ ਜਾਣ ਦੇ ਮਾਸੀ ਨੂੰ, ਮਾਸੀ ਤਾਂ ਉਹੀ ਬੋਲੀ ਜਾਂਦੀ ਹੈ।
ਆ ਮੁੰਡੇ ਨੂੰ ਕੀ ਹੋਇਆ ਰਹਿੰਦਾ ਸਾਰਾ ਦਿਨ, ਸਿੱਧੇ ਮੂੰਹ ਨਾਲ ਗੱਲ ਹੀ ਨਹੀਂ ਕਰਦਾ ਹੈਗਾ। ਕਿੰਨੀ ਸੋਹਣੀ ਸੁਨੱਖੀ ਕੁੜੀ ਐ, ਨਾਲੇ ਤਕੜੇ ਘਰੋਂ ਐ, ਘਰ ਭਰ ਦੂਗੀ ਦਾਜ ਨਾਲ। ਇਹਦੇ ਪਤਾ ਨਹੀਂ ਦਿਮਾਗ ਤੇ ਕੀ ਠਿੱਕਰਾ ਮੁੱਦਾ ਵੱਜੇਗਾ, ਹਾਂ ਹੀ ਨਹੀਂ ਭਰਦਾ ਹੈਗਾ। ਹੁਣ ਮੈਂ ਕੀ ਕਰਾਂ, ਕਿਵੇਂ ਮਨਾਵਾਂ ਇਹਨੂੰ ਚੰਦਰੇ ਨੂੰ? ਹਾਂ ਸੱਚ, ਮੈਂ ਕਰਦੀ ਆ, ਕਾਲਾ ਇਹਦਾ ਪੱਕਾ ਮੁਲਾਜ਼ੇਦਾਰ ਹੈ, ਉਹਦੇ ਕੋਲ ਜਾਂਦੀ ਆ, ਉਹ ਸਮਝਾਊਗਾ। ਆ ਫੋਟੋ ਧਰਿਆ ਮੈਂ ਕਿਰਾਂ, ਲੈ ਆ ਪਿਆ ਕਾਲਾ ਤਾਂ ਬਾਰੇ।
ਉਹ ਆ ਜਾ ਚਾਚੀ, ਲੰਘਿਆ।
ਵੇ ਆਈ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ, ਤੇਰੀ ਮਾਂ ਹੋਰਾਂ ਅੰਦਰ ਹੀ ਨੇ? ਹੈ
ਮੇਰੀ ਮਾਂ ਤਾਂ ਅੰਦਰ ਹੀ ਸੀ, ਕੰਮ ਸੀਗਾ ਕੋਈ?
ਨਾ, ਕੰਮ ਤਾਂ ਮੈਂ ਤੇਰੇ ਤੇ ਹੀ ਆਈ ਸੀਗੀ।
ਹਾਂ ਦੱਸ ਚਾਚੀ।
ਵੇ ਪੁੱਤ, ਉਹ ਨਾ ਮੇਰੇ ਮੁੰਡੇ ਨੂੰ ਰਿਸ਼ਤਾ ਜਾ ਆਇਆ ਸੀ ਇੱਕ।
ਉਹ ਵਧੀਆ ਚਾਚੀ, ਜੇ ਰਿਸ਼ਤਾ ਆਇਆਗਾ ਫਿਰ ਤਾਂ ਤੂੰ ਲੈ ਲੈ ਸਾਕ, ਕਰਦੇ ਵਿਆਹ ਦਾ ਵਧੀਆ।
ਵੇ ਮੈਂ ਤਾਂ ਬਥੇਰਾ ਲੈ ਲਾਂ, ਜੇ ਉਹ ਮੰਨੇ ਤਾਂ ਹੀ ਹੈ ਨਾ, ਉਹ ਮੰਨਦਾ ਤਾਂ ਕੋਈ ਨਹੀਂ ਹੈਗਾ।
ਮੰਨਦਾ ਨਹੀਂ ਹੈਗਾ?
ਹੋਰ।
ਲੈ ਮਸਾਂ ਤਾਂ ਰਿਸ਼ਤਾ ਆਇਆਗਾ, ਤੁਸੀਂ ਲੈ ਕੇ ਰਿਸ਼ਤਾ ਪਰਾਂ ਉਹ ਵਿਆਹ ਕਰ ਦੋ ਮੁੰਡੇ ਦਾ।
ਲੈ ਹੁਣ ਮੈਂ ਤਾਂ ਸਿਰੇ ਬੰਨ ਕੇ ਜਾਣ ਨਹੀਂ ਲੱਗੀ ਵੀਰ, ਹੈਂ, ਜਾਊਗਾ ਤਾਂ ਮੁੰਡਾ ਹੀ।
ਉਹ ਆਹ ਗੱਲ ਹੈਗੀ ਆ ਚਾਚੀ।
ਤੇ ਉਹਨੇ ਤਾਂ ਫੋਟੋ ਹੀ ਦੇਖ ਕੇ ਜਵਾਬ ਦੇਤਾ, ਕਹਿੰਦਾ ਮੈਨੂੰ ਨਹੀਂ ਇਹ ਪਸੰਦ ਹੈਗੀ।
ਕਿਉਂ?
ਵੇ ਪੁੱਤ, ਇੰਨੀ ਸੋਹਣੀ ਸੁਨੱਖੀ ਹੈ, ਬਸ ਥੋੜੀ ਜਿਹੀ ਭਾਰੀ ਹੈ।
ਉਹ ਭਾਰੀ ਨਹੀਂ ਕੋਈ ਹੁੰਦਾ ਚਾਚੀ, ਕੁੜੀ ਵਧੀਆ ਘਰ ਵਸਾਉਣ ਵਾਲੀ ਹੋਵੇ ਦੱਸ।
ਤੇ ਰਿਸ਼ਤੇਦਾਰੀ ਚੋਂ ਹੀ ਕੋਈ ਕਰਵਾਉਂਦਾ ਭਾਈ, ਕੁੜੀ ਸਿਆਣੀ ਹੈ, ਵਧੀਆ ਪਰਿਵਾਰ ਚੋਂ ਹੈ, ਹੋਰ ਦੱਸ ਇਹ ਕੀ ਭਾਲਦਾ ਹੈ?
ਉਹ ਕੀ ਕਹਿ ਸਕਦਾ ਚਾਚੀ, ਤੈਂ ਉਹਨੂੰ ਕਹਿਣਾ ਸੀ ਮਾੜਾ ਮੋਟਾ ਜ਼ੋਰ ਪਾਉਣਾ ਸੀਗਾ। ਐਂ ਪਹਿਲਾਂ ਜਵਾਕ ਕਿੱਥੇ ਮੰਨਦੇ ਹੁੰਦੇ ਨੇ, ਸੰਗ ਕੇ ਜਾਂਦੇ ਨੇ ਕਈ ਵਾਰ।
ਵੇ ਇਹ ਸੰਗਣ ਵਾਲਾ ਕਿੱਥੋਂ ਹੈ, ਤੈਨੂੰ ਪਤਾ ਤਾਂ ਹੈਗਾ, ਜ਼ੋਰ ਤਾਂ ਮੈਂ ਬਥੇਰਾ ਪਾਇਆ।
ਅੱਛਾ।
ਚੱਲੇ ਤਾਂ ਛੱਡ, ਮੈਂ ਤਾਂ ਤੇਰੇ ਕੋਲੇ ਤਾਂ ਕਰਕੇ ਆਈ ਸੀ, ਮਹਾ ਇਹਦੀ ਕੋਈ ਬਾਹਰ ਅੰਦਰ ਗੱਲਬਾਤ ਜੀ ਤਾਂ ਨਹੀਂ ਹੈਗੀ।
ਉਹ ਚਾਚੀ ਕਈਆਂ ਜਿਹੀਆਂ ਗੱਲਾਂ ਕਰੀ ਜਾਂਦੀਆਂ, ਜੇ ਆਇਆ ਕੁਝ ਹੁੰਦਾ ਤੈਨੂੰ ਵੀ ਘਰੇ ਪਤਾ ਲੱਗਦਾ। ਬਾਕੀ ਮੈਨੂੰ ਇੰਨਾ ਕੁਝ ਨਹੀਂ ਦੱਸਦਾ ਹੈਗਾ ਇਹ।
ਘਰੇ ਨਹੀਂ ਪੁੱਤ ਪਤਾ ਲੱਗਦਾ ਹੁੰਦਾ, ਫਿਰ ਵੀ ਤੁਸੀਂ ਹਾਣੋ ਹਾਣਦੇ ਹੋ, ਕੀ ਪਤਾ ਤੇਰੇ ਕੋਲੇ ਕੋਈ ਗੱਲ ਕਰਤੀ ਹੋਵੇ ਇਹਨੇ, ਮੈਂ ਤਾਂ ਤਾਂ ਤੈਨੂੰ ਪੁੱਛਣ ਆਈ ਸੀ।
ਉਹ ਨਹੀਂ ਨਹੀਂ ਚਾਚੀ, ਮੇਰੇ ਕੋਲ ਕੋਈ ਗੱਲ ਨਹੀਂ ਕਰੀ ਹੈਗੀ ਇਹਨੇ।
ਫਿਰ ਪੁੱਤ ਇਹ ਰਿਸ਼ਤੇ ਨੂੰ ਕਾਹਤੋਂ ਜਵਾਬ ਦੇਈ ਜਾਂਦਾ ਹੈ ਭਲਾ, ਲੈ ਦੱਸ ਹੈਂ, ਮੈਨੂੰ ਸਮਝ ਨਹੀਂ ਆਉਂਦੀ ਹੈਗੀ।
ਉਹ ਕੋਈ ਗੱਲ ਨਹੀਂ ਚਾਚੀ, ਤੇਰੀ ਨਹੀਂ ਮੰਨੀ ਹੈਗੀ ਤਾਂ ਮੈਂ ਮਨਾ ਦੂੰਗਾ ਬਸ।
ਤਾਂ ਹੀ ਕਹਿੰਦੀ ਆ ਪੁੱਤ, ਮਾੜਾ ਜਿਹਾ ਉਹਨੂੰ ਸਮਝਾਈ। ਹੁਣ ਬਈ ਸਾਰੀ ਉਮਰ ਮੈਂ ਵੀ ਰੋਟੀਆਂ ਕਿੱਥੋਂ ਪਕਾਈ ਜਾਊਂਗੀ ਹੈਂ, ਇੱਕ ਨਾ ਇੱਕ ਦਿਨ ਵਿਆਹ ਤਾਂ ਇਹਨੇ ਕਰਵਾਉਣਾ ਹੀ ਹੈ।
ਓਏ ਹੋਰ ਓਏ ਨਾਲੇ ਵਧੀਆ ਦੋ ਦਿਨ ਨੱਚ ਟੱਪ ਲਾਂਗੇ, ਵਿਆਹ ਦੇਖ ਲਾਂਗੇ।
ਚੱਲ ਪੁੱਤ ਕੇਰਾਂ ਇਹ ਮੰਨ ਜੇ, ਮੈਂ ਤਾਂ ਉਹਦੀ ਲਿਆਉਂ ਵਿਆਹ ਕੇ ਬਹੂ ਨੂੰ।
ਉਹ ਚੱਲ ਕੋਈ ਨਾ ਚਾਚੀ, ਤੂੰ ਐਂ ਦੱਸ ਹੈਗਾ ਕਿੱਥੇ ਹੈਗਾ ਹੁਣ ਉਹ?
ਉਹ ਘਰੀ ਪਏਗਾ ਹਲੇ ਤਾਂ, ਬਾਕੀ ਜਦੋਂ ਮੈਂ ਗਈ ਮਨ ਕਰੇ ਬਾਰਾਂ ਨੂੰ ਰਿਸਕ ਜੇ।
ਚੱਲ ਕੋਈ ਗੱਲ ਨਹੀਂ, ਆ ਸ਼ਾਮ ਜਿਹਨੂੰ ਇਹ ਗਰਾਊਂਡ 'ਚ ਆਉਂਦਾ ਹੁੰਦਾ, ਮੈਂ ਉਦੋਂ ਗੱਲ ਕਰੂੰਗਾ ਇਹਦੇ ਨਾਲ।
ਪੁੱਤ ਸਮਾਰ ਕੇ ਬੈਠ ਕੇ ਕਲਾਸ ਲਾਈ ਉਹਦੀ, ਚੰਗਾ?
ਉਹ ਕੋਈ ਨਾ ਚਾਚੀ, ਤੂੰ ਫਿਕਰ ਨਾ ਕਰ, ਤੇਰਾ ਮੁੰਡਾ ਸਮਝ ਲਾ ਮੰਨ ਗਿਆ ਬਸ।
ਅੱਛਾ ਚੱਲ ਪੁੱਤ, ਛਾਵਾ ਸੀ ਤੇਰੇ।
ਹੋਰ ਚਾਹ ਪਾਣੀ ਪੀਣਾ?
ਨਾ ਬਸ ਬਸ, ਮੈਂ ਤਾਂ ਆਹੀ ਕੰਮ ਆਈ ਸੀ ਤੇਰੇ ਕੋਲੇ, ਆਹ ਕੰਮ ਕਰਦੇ ਨਾ ਸੱਚੀ ਬਸ ਆਹੀ ਬਹੁਤ ਹੈ, ਮੈਂ ਤਾਂ ਤੇਰਾ ਗੁਣ ਨਹੀਂ ਭੁੱਲਦੀ ਸਾਰੀ ਉਮਰ।
ਉਹ ਚਾਚੀ ਤੈਨੂੰ ਮਨਾਉਣਾ ਨਹੀਂ ਆਉਂਦਾ, ਮੈਂ ਆਪ ਹੀ ਮਨਾ ਕੇ ਦਊਂਗਾ, ਤੂੰ ਫਿਕਰ ਹੀ ਨਾ ਕਰੀਂਗਾ ਇਸ ਗੱਲ ਦਾ।
ਚੱਲ ਚੰਗਾ ਪੁੱਤ, ਬਸ ਮੈਨੂੰ ਐ ਹੋਵੇ ਹਾਂ ਹੀ ਕਹੇ ਇਹ, ਚੰਗਾ ਨਾ ਚ ਨਾ ਜਵਾਬ ਆਵੇ।
ਉਹ ਤੈਨੂੰ ਕਹਿ ਤਾ ਨਾ ਚਾਚੀ ਜਦੋਂ ਮੈਂ, ਬਸ ਤੂੰ ਲੱਡੂ ਖਵਾਉਣ ਦੀ ਤਿਆਰੀ ਕਰ ਜਾ।
ਚੱਲ ਚੰਗਾ ਪੁੱਤ, ਛਾਵਾ ਸੀ ਤੇਰੇ।
ਅੱਜ ਕੀ ਹੋ ਗਿਆ ਯਾਰ, ਅੱਜ ਕੋਈ ਨਹੀਂ ਖੇਡਣ ਆਇਆ ਗਰਾਊਂਡ 'ਚ। ਹੁਣ ਤਾਂ ਐਂ ਸੀ ਮੈਂ ਚੱਲ ਜੀ ਆ ਲੱਗ ਜੂ।
ਉਹ ਜੱਸੀ ਤੂੰ ਇੱਧਰ ਕਿਵੇਂ ਖੜਾ ਹੋਇਆ?
ਉਹ ਹਾਂ ਕਾਲੇ।
ਮੈਂ ਉਹ ਗਰਾਊਂਡ ਕੋਲ ਦੇਖ ਕੇ ਆਇਆ ਤੈਨੂੰ।
ਉਹ ਬਸ ਅੱਜ ਕੋਈ ਆਇਆ ਕਾਹਤੋਂ ਨਹੀਂ ਖੇਡਣਾ?
ਮੈਂ ਤਾਂ ਆਪ ਤੈਨੂੰ ਪੁੱਛਣਾ ਆਇਆ ਸੀ ਵੀ ਅੱਜ ਕੋਈ ਵੀ ਨਹੀਂ ਖੇਡਣ ਆਇਆ ਹੈਗਾ।
ਪਤਾ ਨਹੀਂ ਯਾਰ ਕਿੱਧਰ ਭੱਗ ਗਏ ਸਾਰੇ।
ਉਹ ਚੱਲ ਛੱਡੋ ਗੱਲ ਨੂੰ, ਤੂੰ ਇੱਕ ਗੱਲ ਦੱਸ।
ਹਾਂ।
ਉਹ ਚਾਚੀ ਆਈ ਸੀ ਮੇਰੇ ਕੋਲੇ, ਕੋਈ ਰਿਸ਼ਤਾ ਰੁਸ਼ਤਾ ਆਇਆ ਹੋਊ ਤੈਨੂੰ?
ਅੱਛਾ। ਉਹ ਹਾਂ ਯਾਰ ਸੀ ਯਾਰ, ਮੈਂ ਯਾਰ ਕੀ ਦੱਸਾਂ ਕਾਲੇ ਤੈਨੂੰ, ਮੈਂ ਕਿੰਨੇ ਵਾਰ ਕਹਤਾ ਯਾਰ ਮਾਂ ਨੂੰ ਵੀ ਮੈਂ ਇਹ ਵਿਆਹ ਨਹੀਂ ਕਰਵਾਉਣਾ ਹੈਗਾ ਯਾਰ, ਉਹ ਹੀ ਜ਼ਬਰਦਸਤੀ ਕਰੀ ਜਾਂਦੀ ਯਾਰ।
ਉਹ ਜ਼ਬਰਦਸਤੀ ਨਹੀਂ ਬਾਈ, ਇਹ ਵੀ ਇੱਕ ਉਮਰ ਹੁੰਦੀ ਹੈ ਵਿਆਹ ਦੀ, ਤੂੰ ਵਿਆਹ ਕਰਵਾ ਲਾ ਯਾਰ, ਚਾਚੀ ਨੂੰ ਯਾਰ ਨਾਲ ਸੁੱਖ ਹੋ ਜਾਊਗਾ।
ਉਹ ਸੁੱਖ ਨੂੰ ਕੀ ਆ ਯਾਰ, ਹੁਣ ਵੀ ਮੈਂ ਕੰਮ ਉਹਦੇ ਨਾਲ ਕਰਵਾਉਣਾ ਤਾਂ ਹੈਗਾ ਯਾਰ।
ਓਏ ਆਪਾਂ ਭਾਵੇਂ ਕੰਮ ਕਰਵਾ ਦਈਏ, ਪਰ ਬੁੜੀਆਂ ਵਾਲੇ ਕੰਮ ਤਾਂ ਬੁੜੀਆਂ ਹੀ ਕਰ ਸਕਦੀਆਂ ਨੇ।
ਉਹ ਤਾਂ ਗੱਲ ਹੈਗੀ ਆ ਕਾਲੇ, ਚੱਲ ਮੈਂ ਮੰਨਦਾ ਯਾਰ, ਪਰ ਹਜੇ ਉਮਰ ਵੀ ਕੀ ਆ ਯਾਰ।
ਉਹ ਕੋਈ ਗੱਲ ਨਹੀਂ ਜੱਸੀ, ਵਿਆਹ ਤਾਂ ਇੱਕ ਦਿਨ ਕਰਾਉਣਾ ਹੀ ਹੈ ਯਾਰ, ਲੇਟ ਕੀ ਪਹਿਲਾਂ ਕੀ। ਤੂੰ ਗੱਲ ਮੰਨ ਲਾ। ਨਾਲ ਤਾਂ ਵਿਚਾਰੀ ਚਾਚੀ ਮੇਰੇ ਕੋਲ ਇੰਨਾ ਵਿਲਕ ਕੇ ਗਈ ਆ, ਕਹਿੰਦੀ ਜੱਸੀ ਵਿਆਹ ਨਹੀਂ ਕਰਾਉਂਦਾ, ਮੈਂ ਉਹਦੇ ਹਾੜੇ ਕੱਢੀ ਜਾਂਦਾ। ਤੇ ਜੇ ਤੈਨੂੰ ਕੁੜੀ ਕਾੜੀ ਨਹੀਂ ਪਸੰਦ ਹੈਗੀ ਤਾਂ ਦੱਸ ਦੇ।
ਉਹ ਕਾਲੇ ਸਾਰਾ ਚੱਕਰ ਤਾਂ ਕੁੜੀ ਦਾ ਯਾਰ, ਤੈਂ ਕੁੜੀ ਦੇਖੀ ਆ?
ਓਏ ਨਾ ਯਾਰ, ਮੈਂ ਤਾਂ ਕੁੜੀ ਦੇਖੀ ਨਹੀਂ ਹੈਗੀ।
ਕਿਉਂ ਕਾਲੇ, ਮੇਰੀ ਮੰਮੀ ਨੇ ਫੋਟੋ ਦਿਖਾਈ ਤੈਨੂੰ?
ਓਏ ਨਹੀਂ ਯਾਰ, ਫੋਟੋ ਫੋਟੋ ਤਾਂ ਕੋਈ ਨਹੀਂ ਦਿਖਾਈ ਹੈਗੀ। ਉਹ ਤੂੰ ਹੀ ਦੱਸ ਦੇ, ਕਹੀ ਕੁੜੀ ਆ ਉਹ?
ਬਾਈ ਕੁੜੀ ਉਹਦਾ ਬਾਲੀ ਮੋਟੀ ਯਾਰ, ਬੀਬੀ ਦਾ ਬਸ ਯਾਰ ਆਪਦਾ ਲਾਲਚ ਦੇਖਦੀ ਆ। ਉਹਨੂੰ ਤਾਂ ਐਂ ਵੀ ਵਧੀਆ ਤਕੜੀ ਆ ਘਰੋਂ, ਵੀ ਵਧੀਆ ਸਮਾਨ ਦੇਣਗੇ। ਉਹਨੂੰ ਐਂ ਤਾਂ ਨਹੀਂ ਹੈਗਾ ਵੀ ਮੇਰੇ ਮੁੰਡੇ ਨਾਲ ਜੋੜੀ ਵਧੀਆ ਲੱਗੂ ਕਿ ਨਾ।
ਉਹ ਯਾਰ ਇੰਨੀ ਕਿੰਨੀ ਕੁ ਭਾਰੀ ਹੈਗੀ, ਨਾਲੇ ਵਿਆਹ ਤੋਂ ਬਾਅਦ ਆਪੀ ਕੰਮ ਕਾਰ ਕਰਕੇ ਬਥੇਰਾ ਬੰਦਾ ਲੀਸਾ ਹੋ ਜਾਂਦਾ ਹੁੰਦਾ।
ਕਾਲੇ ਚੱਲ ਕੋਈ ਨਾ, ਦੇਖਦੇ ਆ ਫਿਰ ਯਾਰ। ਵੈਸੇ ਮੇਰਾ ਜੀ ਤਾਂ ਕਰਦਾ ਨਹੀਂ ਹੈਗਾ ਉਹਦੇ ਨਾਲ ਵਿਆਹ ਕਰਵਾਉਣ ਨੂੰ।
ਉਹ ਕੋਈ ਨਾ ਨਹੀਂ ਹੈਗਾ, ਤੂੰ ਵਿਆਹ ਕਰਵਾ ਲਾ ਯਾਰ। ਯਾਰ ਆਪਾਂ ਗੱਲ ਤੈਨੂੰ ਇੱਕ ਦੱਸ ਦਿਆਂਗੇ, ਕੁੜੀ ਸਿਆਣੀ ਹੋਵੇ, ਘਰ ਦੇ ਕੰਮ ਕਾਰ ਕਰਦੀ ਹੋਵੇ, ਪਿੰਡ 'ਚ ਇੱਜ਼ਤ ਹੋਵੇ। ਹੁਣ ਕੱਲ੍ਹ ਨੂੰ ਤੂੰ ਸੋਹਣੀ ਸੁਨੱਖੀ ਲਿਆਏਗਾ, ਇੱਥੇ ਕਿਸੇ ਹੋਰ ਨਾਲ ਸੈੱਟ ਹੋ ਗਈ, ਫੇਰ ਕੀ ਕਰੇਗਾ? ਤੁਹਾਡੀ ਕੀ ਇੱਜ਼ਤ ਰਹਿ ਜੂ ਯਾਰ, ਐਂ ਦੱਸ।
ਹਾਂ ਕਾਲੇ ਯਾਰ, ਇਹ ਵੀ ਗੱਲ ਤੇਰੀ ਠੀਕ ਆ ਯਾਰ, ਅੱਜ ਕੱਲ੍ਹ ਟਾਈਮ ਵੀ ਮਾੜਾ।
ਉਹ ਮੈਨੂੰ ਚਾਚੀ ਦੱਸਦੀ ਸੀ, ਕਹਿੰਦੀ ਕੁੜੀ ਬਹੁਤ ਸਿਆਣੀ ਹੈਗੀ। ਤੂੰ ਯਾਰ ਜੇ ਮੇਰੀ ਗੱਲ ਮੰਨਦਾ ਤਾਂ ਤੂੰ ਘਰੇ ਜਾ ਕੇ ਚਾਚੀ ਨੂੰ ਹਾਂ ਕਰ ਦੇ।
ਚੱਲ ਕੋਈ ਨਾ, ਕਰਦਾ ਹਾਂ ਮੈਂ। ਪਰ ਯਾਰ ਤੂੰ ਸਿਮਰਨ ਦੇਖ ਕਿੰਨੀ ਸੋਹਣੀ ਸੀ ਯਾਰ, ਤੇ ਇਹ
ਉਹ ਸਿਮਰਨ ਨੂੰ ਛੱਡ ਯਾਰ, ਸਿਮਰਨ ਤਾਂ ਪਹਿਲਾਂ ਵੀ ਦੋ ਨਾਲ ਸੈੱਟ ਸੀਗੀ, ਉਹ ਵੀ ਦੇਖ ਲੈ ਵਿਆਹ ਤੋਂ ਬਾਅਦ ਸੈੱਟ ਹੋ ਗਈ ਕਿਸੇ ਨਾਲ ਫੇਰ।
ਉਹ ਚੰਗਾ ਕਾਲੇ, ਤੂੰ ਹੁਣ ਨਾ ਊਈਂ ਨਾ ਯਾਰ ਬੋਲੀ ਜਾ।
ਉਹ ਚੱਲ ਗਰਾਊਂਡ 'ਚ ਚੱਲ ਮੇਰੇ ਨਾਲ, ਗੁਰੀ ਹੁਰੀ ਆਉਣ ਵਾਲੇ ਹੋਣਗੇ, ਆਇਆ ਖੇਡਦੇ ਆ।
ਕੋਈ ਨਾ, ਚੱਲ ਚੱਲ ਫਿਰ।
ਮੰਮੀ ਨੂੰ ਚਾਹ ਤਾਂ ਫੜਾਇਆ ਹੀ ਸੀਗਾ, ਹੁਣ ਇਹਨਾਂ ਨੂੰ ਵੀ ਦੇ ਦਾਂ ਚਾਹ। ਹਲੇ ਤੱਕ ਉੱਠੇ ਹੀ ਨਹੀਂ ਹੈਗੇ, ਕਿੰਨਾ ਟਾਈਮ ਹੋ ਗਿਆ। ਪਤਾ ਨਹੀਂ ਰਾਤ ਕਿਹੜੀ ਗੱਲੋਂ ਮੂਡ ਆਫ ਕਰ ਰੱਖਿਆ ਸੀ। ਨਾਲੇ ਉਹ ਪੁੱਛੂੰਗੀ ਵੀ ਕੀ ਹੋ ਗਿਆ। ਜੱਸ, ਜੱਸ ਉੱਠੋ, ਚਾਹ ਪੀ ਲਓ।
ਉਹ ਹਾਂ, ਕੀ ਹੋਇਆ ਤੈਨੂੰ? ਲੱਗ ਗਈ ਸਵੇਰੇ ਸਵੇਰੇ ਦਿਮਾਗ ਖਾਣ। ਕਿੱਧਰੋਂ ਵਿਆਹ ਕਰਵਾ ਲਿਆ ਇਹਦੇ ਨਾਲ ਮੈਂ।
ਮੈਂ ਤਾਂ ਚਾਹ ਲੈ ਕੇ ਆਈ ਸੀ ਤੁਹਾਡੇ ਲਈ।
ਹਾਂ ਚਾਹ ਲੱਗੇ, ਫਿਰ ਮੈਂ ਕੀ ਕਰਾਂ? ਪਹਿਲਾਂ ਮੂੰਹ ਤਾਂ ਧੋਣਾ ਦੇ ਮੈਨੂੰ, ਫਿਰ ਚਾਹ ਪੀਊਂਗਾ ਮੈਂ। ਸਾਰੀ ਨੀਂਦ ਦੀ ਐਸੀ ਤੈਸੀ ਕਰਤੀ, ਇੰਨੀ ਵਧੀਆ ਨੀਂਦ ਆ ਰਹੀ ਸੀ।
ਇਹਨਾਂ ਨੂੰ ਹੋਇਆ ਕੀ ਆ? ਸਾਡੇ 'ਚ ਤਾਂ ਕੋਈ ਗੱਲ ਵੀ ਨਹੀਂ ਹੋਈ, ਫਿਰ ਇਹ ਵਾਰ-ਵਾਰ ਮੇਰੇ ਤੇ ਗੁੱਸਾ ਕਿਉਂ ਕਰਦੇ ਨੇ? ਮੈਨੂੰ ਤਾਂ ਨਾ ਬਿਲਕੁਲ ਸਮਝ ਨਹੀਂ ਆ ਰਹੀ ਇਹ ਮੇਰੇ ਨਾਲ ਹੋ ਕੀ ਰਿਹਾ ਗਾ। ਐਂ ਕਰਦੀ ਹਾਂ, ਮੈਂ ਵੀਰੇ ਨਾਲ ਗੱਲ ਕਰਦੀ ਹਾਂ, ਪਰ ਨਹੀਂ, ਵੀਰੇ ਹੋਰੀ ਨਾ ਬਹੁਤ ਟੈਨਸ਼ਨ ਲੈਣਗੇ ਕਿ ਹਲੇ ਵਿਆਹ ਨੂੰ ਦੋ ਦਿਨ ਹੋਏ ਨੇਗੇ, ਕਿਤੇ ਸਾਰਾ ਕਸੂਰ ਮੇਰੇ 'ਚ ਹੀ ਨਾ ਕੱਢ ਦੇਣ। ਕੀ ਕਰਾਂ? ਐਂ ਕਰਦੀ ਹਾਂ, ਮੈਂ ਮੰਮੀ ਨਾਲ ਗੱਲ ਕਰਦੀ ਹਾਂ, ਕਿਤੇ ਇਹਨਾਂ ਦਾ ਵਿਆਹ ਮੇਰੇ ਨਾਲ ਧੱਕੇ ਨਾਲ ਤਾਂ ਨਹੀਂ ਕੀਤਾ ਹੈਗਾ। ਕੀ ਪਤਾ ਇਹਨਾਂ ਨੂੰ ਨਾ ਪਸੰਦ ਹੋਵਾਂ ਮੈਂ। ਮੰਮੀ ਨਾਲ ਗੱਲ ਕਰਦੀ ਹਾਂ।
ਕੀ ਕਰੀ ਜਾਂਦੇ ਮੰਮੀ ਤੁਸੀਂ?
ਕੁਛ ਨਾ ਪੁੱਤ, ਮੈਂ ਤਾਂ ਭਾਂਡੇ ਜਿਹੇ ਮਾਂਜਦੀ ਸੀਗੀ।
ਲੈ ਤੁਸੀਂ ਮੈਨੂੰ ਕਹਿ ਦਿੰਦੇ, ਮੈਂ ਧੋ ਦਿੰਦੀ ਭਾਂਡੇ ਮੰਮੀ।
ਕਮਲੀ ਹੋਈ ਆਂ ਤੂੰ? ਅਕੇ ਮੈਨੂੰ ਕਹਿ ਦਿੰਦੇ। ਪਹਿਲਾਂ ਤਾਂ ਐਂ ਦੱਸਿਆ ਨਾ ਕਰਿਆ, ਮੈਂ ਸੁੱਤੀ ਰਹਿ ਗਈ, ਤੂੰ ਚਾਹ ਵੀ ਬਣਾ ਲਈ ਹੈ।
ਮੈਂ ਮੰਮੀ ਉੱਠ ਕੇ ਤੁਹਾਡੇ ਕਮਰੇ 'ਚ ਗਈ ਸੀ, ਤੁਸੀਂ ਸੁੱਤੇ ਪਏ ਸੀ, ਫਿਰ ਮੈਂ ਚਾਹ ਆਪੇ ਧਰ ਲਈ। ਫਿਰ ਦੱਸੋ ਕੀ ਹੋ ਗਿਆ?
ਪੁੱਤ, ਸਾਰੀ ਉਮਰ ਪਈ ਹੈ ਤੇਰੀ ਕੰਮ ਧੰਦਾ ਕਰਨ ਦੀ, ਠੀਕ ਹੈ? ਹਲੇ ਤੂੰ ਨਵੀਂ ਨਵੀਂ ਐ। ਹਲੇ ਤਾਂ ਮੈਂ ਤੈਨੂੰ ਚੁੱਲ੍ਹੇ ਚੌਂਕੇ ਚਾੜੂੰਗੀ ਨਾ, ਪਹਿਲਾਂ ਕੁਛ ਮਿੱਠਾ ਬਣਵਾਉਂਗੀ।
ਕੋਈ ਨਾ ਮੰਮੀ, ਮਿੱਠਾ ਵੀ ਬਣਾ ਦੂੰਗੀ ਕੁਛ ਮੈਂ। ਮੈਨੂੰ ਪਤਾ ਤੁਸੀਂ ਵੀ ਬਿਮਾਰ ਰਹਿੰਦੇ ਹੋਗੇ, ਮੈਂ ਕਿਹਾ ਚਲੋ ਪਏ ਨੇ ਪਏ ਰਹਿਣ ਦਿਓ। ਫਿਰ ਦੱਸੋ ਕਿੱਡੀ ਕੁ ਗੱਲ ਹੋ ਗਈ?
ਕੋਈ ਨਾ ਪੁੱਤ, ਉਹ ਤਾਂ ਤੇ ਬਣਾ ਲਈ ਚਾਹ, ਪਰ ਅੱਜ ਤੋਂ ਬਾਅਦ ਨਾ ਕਦੇ ਸਵੇਰੇ ਉੱਠ ਕੇ ਚਾਹ ਨਾ ਬਣਾਈ।
ਉਹ ਤਾਂ ਚਲੋ ਕੋਈ ਨਹੀਂ ਮੰਮੀ। ਤੇ ਮੰਮੀ ਮੈਂ ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਹਾਂ ਦੱਸ ਪੁੱਤ, ਕੀ ਗੱਲ ਕਰਨੀ ਹੈ?
ਮੰਮੀ, ਜੱਸ ਦਾ ਤੁਸੀਂ ਮੇਰੇ ਨਾਲ ਧੱਕੇ ਨਾਲ ਤਾਂ ਨਹੀਂ ਵਿਆਹ ਕੀਤਾ ਹੈਗਾ?
ਧੱਕੇ ਨਾਲ ਵਿਆਹ? ਪੁੱਤ ਤੂੰ ਆ ਕੀ ਕਹੀ ਜਾਨੀ ਐ? ਕੀ ਗੱਲ ਹੋਈ ਇਹ ਜੀ?
ਮੰਮੀ, ਜੱਸ ਨੂੰ ਪਤਾ ਨਹੀਂ ਕੀ ਹੋਇਆਗਾ, ਨਾ ਤਾਂ ਮੇਰੇ ਨਾਲ ਚੱਜ ਨਾਲ ਰਾਤ ਬੋਲੇ। ਜਦੋਂ ਮੈਂ ਸਵੇਰੇ ਉਹਨਾਂ ਵਾਸਤੇ ਚਾਹ ਲੈ ਕੇ ਗਈ, ਉਹ ਤਾਂ ਮੇਰੇ ਗਲ ਹੀ ਪੈ ਗਏ। ਉਹਨਾਂ ਨੇ ਤਾਂ ਐਵੇਂ ਗੁੱਸਾ ਕੀਤਾ ਜਿਵੇਂ ਇਸ ਰਿਸ਼ਤੇ ਤੋਂ ਖੁਸ਼ ਹੀ ਨਹੀਂ ਹੈਗੇ।
ਬਸ ਇੰਨੀ ਕੀ ਗੱਲ? ਇਹਦੇ ਪਿੱਛੇ ਮੇਰੀ ਧੀ ਦੇ ਮਨ 'ਚ ਸੌ ਸੌ ਸਵਾਲ ਉੱਠ ਖੜੇ। ਪੁੱਤ, ਇਹ ਤਾਂ ਆਮ ਜੀ ਗੱਲ ਹੈ, ਉਹਨੂੰ ਕੋਈ ਕੰਮ ਧੰਦਾ ਮਿਲਿਆ ਨਹੀਂ ਹੈਗਾ, ਬਸ ਉਹਦੀ ਟੈਨਸ਼ਨ ਹੋਣੀ ਆ ਉਹਨੂੰ। ਹੋਰ ਮੇਰਾ ਪੁੱਤ ਇਹੋ ਜਿਹਾ ਨਹੀਂ ਹੈਗਾ, ਬਥੇਰਾ ਚੰਗਾ ਹੈਗਾ। ਬਾਕੀ ਤੂੰ ਬਹੁਤੀ ਫਿਕਰ ਨਾ ਕਰ, ਜੇ ਤੇਰੇ ਮਨ 'ਚ ਕੋਈ ਇਹੋ ਜਿਹੀ ਗੱਲ ਹੈਗੀ ਵੀ ਹੈ ਨਾ, ਮੈਂ ਬੈਠ ਕੇ ਸਮਝਾ ਦੂੰ ਉਹਨੂੰ, ਠੀਕ ਹੈ?
ਹਾਂਜੀ ਮੰਮੀ, ਤੁਸੀਂ ਦੇਖ ਲਓ ਇੱਕ ਵਾਰੀ ਗੱਲ ਕਰਕੇ, ਨਹੀਂ ਮੈਨੂੰ ਤਾਂ ਐਵੇਂ ਹੀ ਲੱਗਦਾ ਗਾ ਕਿ ਉਹ ਖੁਸ਼ ਨਹੀਂ ਹੈਗੇ।
ਨਾ ਨਾ ਪੁੱਤ, ਜ਼ਿੰਮੇਵਾਰੀਆਂ ਵੱਧ ਗਈਆਂ ਨੇ ਉਹਦੇ ਸਿਰ ਤੇ, ਤੈਨੂੰ ਵੀ ਪਤਾ ਹੀ ਹੈ ਘਰ 'ਚ ਇਕੱਲਾ ਜਣਾ ਕਮਾਉਣ ਵਾਲਾ ਉਹ, ਇਹਦਾ ਡੈਡੀ ਹੈ ਨਹੀਂਗਾ ਸਿਰ ਤੇ, ਤਾਂ ਕਰਕੇ ਪੁੱਤ ਉਹ ਟੈਨਸ਼ਨ ਵੱਧ ਲੈ ਜਾਂਦਾ ਹੈਗਾ, ਹੋਰ ਕੋਈ ਗੱਲ ਨਹੀਂ ਹੈਗੀ।
ਚਲੋ ਠੀਕ ਹੈ ਮੰਮੀ, ਕੋਈ ਨਹੀਂ, ਬਾਕੀ ਤੁਸੀਂ ਗੱਲ ਕਰਿਓ ਇੱਕ ਵਾਰੀ।
ਕੋਈ ਨਾ ਪੁੱਤ, ਬਹੁਤੀਆਂ ਗੱਲਾਂ ਦਿਲ ਤੇ ਨਹੀਂ ਲਾਈਦੀ ਹੁੰਦੀਆਂ। ਨਾਲੇ ਗੱਲ ਸੁਣ ਮੇਰੀ ਸਿਆਣੀ ਧੀ ਬਣ ਕੇ, ਤੇਰੇ ਪਿੰਡ ਨਾ ਪੇਕੀ ਕੋਈ ਵੀ ਆਪਣੇ ਘਰ ਦੀ ਗੱਲ ਵੈਸੀ ਵੈਸੀ ਦੱਸੀ ਨਾ ਪੁੱਤ, ਵਾਧੂ ਉਹਨਾਂ ਨੂੰ ਐਵੇਂ ਫਿਕਰ ਹੋ ਜੂਗੀ। ਮੇਰੀ ਸਿਆਣੀ ਧੀ ਬਣ ਕੇ, ਠੀਕ ਹੈ?
ਹਾਂਜੀ ਮੰਮੀ, ਕੋਈ ਗੱਲ ਨਹੀਂ।
ਚੱਲ ਚੰਗਾ ਪੁੱਤ, ਜਾਂ ਤੂੰ ਕਰ ਲੈ ਆਰਾਮ, ਰੋਟੀ ਰਾਟੀ ਮੈਂ ਆਪੇ ਬਣਾ ਦੂੰਗੀ।
ਮੈਂ ਬਣਵਾ ਦੂੰ ਮੰਮੀ ਤੁਹਾਡੇ ਨਾਲ, ਕੋਈ ਨਹੀਂ।
ਪੁੱਤ ਮੈਂ ਤੈਨੂੰ ਕਿਹਾ ਹੈਗਾ, ਮੈਂ ਪਹਿਲਾਂ ਮਿੱਠੀਆਂ ਰੋਟੀਆਂ ਬਣਵਾਉਣੀਆਂ ਨੇ ਤੇਰੇ ਤੋਂ, ਠੀਕ ਹੈ? ਕੋਈ ਨਾ ਦੋ ਚਾਰ ਦਿਨ ਹੋਰ ਆਰਾਮ ਕਰ ਲੈ, ਫਿਰ ਸਾਰਾ ਕੰਮ ਧੰਦਾ ਤੈਂ ਹੀ ਕਰਨਾ, ਮੈਂ ਤਾਂ ਮੰਜੇ ਤੇ ਬੈਠੀ ਆਰਡਰ ਲਾਇਆ ਕਰੂੰਗੀ ਤੈਨੂੰ, ਠੀਕ ਹੈ?
ਚਲ ਠੀਕ ਹੈ।
ਚੱਲ ਜਾ। ਹਾਏ ਰੱਬਾ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਇਹ ਮੁੰਡਾ ਇਹੋ ਜਿਹਾ ਕੁਛ ਕਰੂਗਾ। ਇਹ ਕਿਹੜਾ ਮੰਨਿਆ ਸੀਗਾ, ਵਿਆਹ ਤਾਂ ਇਹਦਾ ਧੱਕੇ ਨਾਲ ਹੀ ਕੀਤਾ ਹੈਗਾ। ਫਿਰ ਆ ਬਹੂ ਨੂੰ ਕੀ ਕਹਾਂ ਮੈਂ? ਮੈਨੂੰ ਤਾਂ ਐਂ ਸੀਗਾ ਵੀ ਚੱਲ ਹੌਲੀ ਹੌਲੀ ਸਮਝ ਜੂਗਾ। ਕੋਈ ਗੱਲ ਨਹੀਂ, ਆ ਲੈਣ ਦੇ ਜੱਸ ਨੂੰ, ਕਰਦੀ ਆ ਮੈਂ ਉਹਦੇ ਨਾਲ ਗੱਲ।
ਜਸ ਪੁੱਤ।
ਹਾਂ ਮਾਂ।
ਗੱਲ ਸੁਣ ਮੇਰੀ।
ਹਾਂ ਬੋਲ ਮਾਂ।
ਨਾ ਕੀ ਚੱਲਦਾ ਹੈ?
ਕੀ ਹੋ ਗਿਆ ਹੁਣ?
ਸੈਰੀ ਨੇ ਦੱਸਿਆ ਮੈਨੂੰ, ਤੂੰ ਉਹਨੂੰ ਢੰਗ ਨਾਲ ਬੁਲਾਉਂਦਾ ਵੀ ਨਹੀਂ ਹੈਗਾ। ਆਹ ਕੀ ਤਰੀਕਾ ਹੈ ਪੁੱਤ?
ਨਾ ਤੂੰ ਮੈਨੂੰ ਐਂ ਦੱਸ ਮਾਂ, ਹੁਣ ਤਾਂ ਤੂੰ ਖੁਸ਼ ਆ? ਤੂੰ ਹੀ ਕਿਹਾ ਸੀ ਮੈਨੂੰ ਵਿਆਹ ਕਰਵਾ ਲਾ, ਹੁਣ ਤਾਂ ਮੈਂ ਵਿਆਹ ਕਰਵਾ ਲਿਆ।
ਮੈਂ ਬਥੇਰੀ ਖੁਸ਼ ਹਾਂ ਪੁੱਤ, ਪਰ ਗੱਲ ਸੁਣ ਲੈ ਮੇਰੀ, ਤੂੰ ਮੈਨੂੰ ਖੁਸ਼ ਨਹੀਂ ਲੱਗਦਾ ਹੈਗਾ।
ਹਾਂ,
ਦੇਖ ਪੁੱਤ, ਜ਼ਿੰਦਗੀ ਤਾਂ ਉਸੇ ਨਾਲ ਕੱਢਣੀ ਆ, ਚਾਹੇ ਔਖਾ ਕੱਢ ਚਾਹੇ ਸੌਖਾ ਕੱਢ।
ਚੰਗਾ, ਮੈਨੂੰ ਹੁਣ ਬਾਹਲਾ ਭਾਸ਼ਣ ਜਿਹਾ ਨਾ ਦੇ ਮਾਂ।
ਪੁੱਤ ਮੇਰੀ ਗੱਲ ਤਾਂ ਸੁਣ ਲੈ। ਦੇਖ ਲੈ, ਆਹ ਮੁੰਡਾ ਤਾਂ ਨਾ ਦੋ ਮਿੰਟ ਨਹੀਂ ਖੜਦਾ ਮੇਰੇ ਕੋਲੇ, ਇਹਨੇ ਤਾਂ ਨਹੀਂ ਮੇਰੀ ਗੱਲ ਸੁਣਨੀ ਤੇ ਮੰਨਣੀ। ਹੁਣ ਮੈਂ ਕੀ ਕਰਾਂ? ਐਂ ਕਰਦੀ ਆ, ਪਹਿਲਾਂ ਵੀ ਕਾਲੇ ਨੇ ਹੀ ਇਹਨੂੰ ਮਨਾਇਆ ਸੀਗਾ ਰਿਸ਼ਤੇ ਦੇ ਲਈ, ਤੇ ਹੁਣ ਹੁਣ ਵੀ ਕਾਲਾ ਹੀ ਸਮਝਾ ਸਕਦਾ ਇਹਨੂੰ, ਉਹੀ ਕਰ ਸਕਦਾ ਗੱਲ ਦਾ ਸਮਝੌਤਾ। ਮੈਂ ਕਰਦੀ ਆ, ਕਾਲੇ ਕੋਲ ਹੀ ਜਾ ਕੇ ਆਉਂਦੀ ਆ, ਉਹਨੂੰ ਦੱਸਦੀ ਆ ਭਲਾ।
ਲੈ ਆਹ ਤੜਕੇ ਲੱਕੜਾਂ ਦੀਆਂ ਪੰਨੀਆਂ ਵੜਤੀਆਂ।
ਬੇ ਕਾਲੇ।
ਉਹ ਕਿਉਂ ਚਾਚੀ, ਕਿਵੇਂ ਆ?
ਬੇ ਪੁੱਤ ਮੈਂ ਤਾਂ ਠੀਕ ਆ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਉਹ ਸੁੱਖ ਤਾਂ ਹੈਗੀ ਹੈਗੀ ਕੋਈ?
ਬੇ ਜੇ ਸੁੱਖ ਹੁੰਦੀ ਤੇਰੇ ਕੋਲੇ ਕਾਹਨੂੰ ਆਉਣਾ ਸੀ ਫਿਰ ਮੈਂ?
ਉਹ ਤੂੰ ਵੀ ਚਾਚੀ ਦੁਖੀ ਰਹਿਣੀ ਆ। ਹੁਣ ਤਾਂ ਦੇਖ ਤੇਰੇ ਮੁੰਡੇ ਦਾ ਵੀ ਵਿਆਹ ਹੋ ਗਿਆ, ਤੂੰ ਕਹਿੰਦੀ ਮੈਂ ਮੇਰੇ ਮੁੰਡੇ ਦਾ ਵਿਆਹ ਕਰਾ ਦੇ, ਉਹ ਵੀ ਕਰਾਤਾ, ਹੁਣ ਕਾਹਦੇ ਦੁਖੀ ਆ ਤੂੰ?
ਬੇ ਮੈਨੂੰ ਤਾਂ ਲੱਗਦਾ ਨਾ ਆ ਧੱਕੇ ਜੇ ਨਾਲ ਵਿਆਹ ਕਰਕੇ ਜੱਸੀ ਦਾ ਆਪਾਂ ਨੇ ਗਲਤੀ ਹੋ ਕੀਤੀ ਏ।
ਉਹ ਚਾਚੀ ਤੇਰੀ ਨਹੀਂ ਸਮਝ ਆਉਂਦੀ ਕਿ ਉਹ ਤਾਂ ਤੂੰ ਕਹਿੰਦੀ ਸੀ ਮੇਰਾ ਮੁੰਡੇ ਦਾ ਵਿਆਹ ਕਰ ਦੇ, ਭਾਵੇਂ ਕਿਵੇਂ ਮਰਜ਼ੀ ਕਰ ਦੇ, ਹੁਣ ਉਹਨੂੰ ਮੈਂ ਮਨਾ ਕੇ ਉਹਦਾ ਵਿਆਹ ਕਰਾਤਾ, ਹੁਣ ਤੂੰ ਕਹਿੰਦੀ ਗਲਤੀ ਕਰ ਲਈ। ਇਹ ਤੂੰ ਪਹਿਲਾਂ ਕਾਹਤੋਂ ਨਹੀਂ ਸੋਚਿਆ ਹੈਗਾ?
ਪੁੱਤ ਪਹਿਲਾਂ ਮੈਨੂੰ ਐ ਸੀਗਾ ਵੀ ਚਲ ਉਹ ਸਮਝ ਜੂਗਾ, ਪਰ ਹੁਣ ਮੈਨੂੰ ਪਤਾ ਲੱਗ ਗਿਆ ਵੀ ਉਹ ਨਹੀਂ ਸਮਝ ਸਕਦਾ ਹੈਗਾ ਕਦੇ।
ਉਹ ਕੋਈ ਨਾ ਚਾਚੀ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਊਗਾ। ਤੂੰ ਐਂ ਦੱਸ, ਲੜਾਈ ਕਿਹੜੀ ਗੱਲ ਦੀ ਆ ਹੁਣ?
ਉਹ ਬਹੂ ਨਾਲ ਸਿੱਧੇ ਮੂੰਹ ਨਾਲ ਗੱਲ ਹੀ ਨਹੀਂ ਕਰਦਾ, ਉਹਨੂੰ ਬੁਲਾਉਂਦਾ ਹੀ ਨਹੀਂ ਹੈਗਾ। ਬਹੂ ਦੇ ਮਨ 'ਚ ਸੌ ਸੌ ਸਵਾਲ ਉੱਠਦੇ ਆ। ਪੁੱਛਦੀ ਸੀ ਮੈਨੂੰ, ਕਹਿੰਦੀ ਮੰਮੀ ਤੁਸੀਂ ਜੱਸ ਦਾ ਧੱਕੇ ਨਾਲ ਵਿਆਹ ਤਾਂ ਨਹੀਂ ਕੀਤਾ? ਕਹਿੰਦੀ ਮੈਨੂੰ ਪਸੰਦ ਨਹੀਂ ਕਰਦਾ ਉਹ।
ਉਹ ਅੱਛਾ ਚਾਚੀ, ਆਹ ਗੱਲ ਆ ਗਈ। ਫਿਰ ਮੈਨੂੰ ਐਂ ਲੱਗਦਾ ਕਸੂਰ ਕਿਸੇ ਇੱਕ ਦਾ ਨਹੀਂ, ਕਸੂਰ ਦੋਹਾਂ ਦੀ ਹੋਊਗਾ, ਕੋਈ ਨਾ ਕੋਈ ਗੱਲ ਹੋਈ ਆ ਦੋਹਾਂ 'ਚ। ਆਪਾਂ ਐਂ ਕਰਦੇ ਆਂ, ਇਕੱਲੀ ਜੱਸ ਨਾਲ ਗੱਲ ਕਰਨ ਦੀ ਬਜਾਏ ਆਪਾਂ ਦੋਹਾਂ ਨਾਲ ਗੱਲ ਕਰਕੇ ਦੇਖਦੇ ਆਂ।
ਚੱਲ ਪੁੱਤ ਜਿਵੇਂ ਤੈਨੂੰ ਠੀਕ ਲੱਗਦਾ, ਪਰ ਮੈਨੂੰ ਤਾਂ ਨਹੀਂ ਲੱਗਦਾ ਬਹੂ 'ਚ ਕੋਈ ਕਸੂਰ ਹੈ, ਉਹ ਤਾਂ ਬਾਹਲੀ ਸਿਆਣੀ ਹੈ।
ਦੇਖ ਚਾਚੀ, ਪਹਿਲਾਂ ਤਾਂ ਮੈਂ ਕਰੂੰਗਾ ਭਰਜਾਈ ਨਾਲ ਗੱਲ, ਠੀਕ ਆ ਨਾ, ਆ ਕੇ ਜੇ ਤੂੰ ਗੁੱਸਾ ਨਾ ਕਰੇ।
ਨਾ ਪੁੱਤ, ਗੁੱਸੇ ਵਾਲੀ ਤਾਂ ਕੀ ਗੱਲ ਹੈ, ਤੂੰ ਕਿਹੜਾ ਸਾਡੇ ਘਰ ਦਾ ਮਾੜਾ ਚਾਹੁੰਦਾ ਹੈਗਾ।
ਉਹ ਕਿਉਂਕਿ ਐਂ ਹੁੰਦਾ ਗਾ ਨਾ ਚਾਚੀ, ਕਈ ਵਾਰ ਕੁੜੀ ਕੱਤਰੀ ਆਪਦੀ ਨੂੰਹ ਨੂੰ ਨਹੀਂ ਦੱਸਦੀ ਹੁੰਦੀ, ਕੋਈ ਗੱਲਬਾਤ ਉਹਦੀ ਵੀ ਹੋਵੇ।
ਗੱਲਬਾਤ?
ਉਹ ਚਾਚੀ ਅੱਜ ਕੱਲ੍ਹ ਦਾ ਜ਼ਮਾਨਾ ਤੈਨੂੰ ਪਤਾ ਤਾਂ ਹੈਗਾ, ਅੱਜ ਕੱਲ੍ਹ ਕੀ ਪਤਾ ਵੀ ਪਹਿਲਾਂ ਵੀ ਕੋਈ ਪਿਆਰ ਪਿਊਰ ਰੱਖੀ ਬੈਠੀ ਹੋਵੇ, ਉਹਦੇ ਪਿੱਛੇ ਉਹ ਆਪ ਹੀ ਲੜੀ ਜਾਂਦੀ ਹੋਵੇ, ਆਪਾਂ ਜੱਸ ਨੂੰ ਹੀ ਕਸੂਰਵਾਰ ਠਹਿਰਾਈ ਜਾਈਏ।
ਵੇ ਨਾ ਨਾ ਪੁੱਤ, ਮੇਰੇ ਚਾਚੇ ਦੀ ਕੁੜੀ ਨੇ ਰਿਸ਼ਤਾ ਕਰਵਾਇਆਗਾ, ਹੋ ਐਦਾਂ ਸਾਨੂੰ ਐਦਾਂ ਥੋੜੀ ਫਸਾਊਗੀ।
ਉਹ ਚੱਲ ਕੋਈ ਨਾ, ਉਹਦੇ ਨਾਲ ਮੈਂ ਇਕੱਲੇ 'ਚ ਬੈਠ ਕੇ ਗੱਲ ਕਰੂੰਗਾ, ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ?
ਨਾ ਪੁੱਤ, ਮੈਨੂੰ ਤਾਂ ਕੀ ਇਤਰਾਜ਼ ਹੋਣਾ ਹੈਗਾ, ਤੂੰ ਪੁੱਛ ਲਈ ਭਲਾ, ਜੇ ਕੋਈ ਐਸੀ ਵੈਸੀ ਗੱਲ ਹੋਈ ਕੀ ਪਤਾ ਤੈਨੂੰ ਦੱਸੇ ਦੇਵੇ।
ਉਹ ਬਸ ਠੀਕ ਹੈ ਚਾਚੀ, ਹੁਣ ਤੂੰ ਮੇਰੇ ਤੇ ਜ਼ਿੰਮੇਵਾਰੀ ਛੱਡ ਦੇ ਸਾਰੀ, ਤੈਨੂੰ ਮੇਰੇ ਤੇ ਯਕੀਨ ਆ ਨਾ? ਐਦੋਂ ਬਾਅਦ ਤੁਹਾਡੇ ਘਰੇ ਕਲੇਸ਼ ਨਹੀਂ ਹੁੰਦਾ ਬਸ।
ਹਾਂ ਹਾਂ ਚੱਲ ਪੁੱਤ, ਬਸ ਮੈਂ ਤਾਂ ਇਹੀ ਚਾਹੁੰਦੀ ਆ ਵੀ ਸਾਡੇ ਘਰੇ ਕਲੇਸ਼ ਨਾ ਹੋਵੇ ਤੇ ਮੇਰਾ ਮੁੰਡਾ ਸੁਧਰ ਜੇ।
ਕੋਈ ਨਾ ਚਾਚੀ, ਤੂੰ ਜਾ ਕਰੇ, ਮੈਂ ਕਰਦਾ ਗੱਲ ਉਹਨਾਂ ਨਾਲ।
ਆ ਜੀ ਪੁੱਤ, ਚੰਗਾ।
ਠੀਕ ਹੈ ਚਾਚੀ।
ਚੱਲ ਚੰਗਾ।
ਉਹ ਲੈ ਚਾਚੀ, ਆਹ ਤਾਂ ਤੂੰ ਵਧੀਆ ਮੌਕਾ ਦੇਗੀ ਮੈਨੂੰ। ਕੋਈ ਗੱਲ ਨਹੀਂ, ਭਰਜਾਈ ਨਾਲ ਇਕੱਲੇ 'ਚ ਹੀ ਗੱਲ ਕਰਕੇ ਆਊਂ, ਗੱਲ ਵੀ ਆਪਣੇ ਬਾਰੇ ਕਰਕੇ ਆਊਂ, ਨਾ ਕਿ ਜੱਸ ਬਾਰੇ। ਕੀ ਹੋਇਆ ਭਰਜਾਈ, ਰੋਈ ਜੇ ਕਿਵੇਂ ਜਾਂਦੀ ਆ?
ਕੁਛ ਨਹੀਂ ਹੋਣਾ ਤਾਂ ਕੀ ਸੀਗਾ।
ਆ ਰੋਣ ਜੇ ਲੱਗ ਰਹੀ ਆ, ਕੋਈ ਗੱਲਬਾਤ ਹੋਈ ਆ?
ਮੈਨੂੰ ਤਾਂ ਕੁਝ ਵੀ ਸਮਝ ਨਹੀਂ ਆ ਰਿਹਾ ਹੈਗਾ ਕਿ ਮੇਰੇ ਨਾਲ ਹੋਈ ਕੀ ਜਾਂਦਾ ਵਾ।
ਉਹ ਚਾਚੀ ਨੇ ਮੈਨੂੰ ਦੱਸਿਆ ਸੀ, ਕਹਿੰਦੀ ਜੱਸ ਤੈਨੂੰ ਬੁਲਾਉਂਦਾ ਨਹੀਂ ਹੈਗਾ। ਕੀ ਗੱਲ ਹੋਈ ਹੈ ਤੁਹਾਡੇ 'ਚ?
ਪਤਾ ਨਹੀਂ, ਗੱਲ ਤਾਂ ਕੁਛ ਵੀ ਨਹੀਂ ਹੋਈ ਹੈਗੀ। ਜਦੋਂ ਵੀ ਮੈਂ ਉਹਨਾਂ ਕੋਲੇ ਕੋਈ ਚੀਜ਼ ਲੈ ਕੇ ਜਾਂਦੀ, ਨਾ ਤਾਂ ਉਹ ਮੇਰੇ ਹੱਥ ਦੀ ਕੋਈ ਚੀਜ਼ ਖਾਂਦੇ ਨੇ, ਅਤੇ ਜੇ ਮੈਂ ਬੁਲਾਉਂਦੀ ਹਾਂ ਮੈਨੂੰ ਭੱਜ ਕੇ ਪੈ ਜਾਂਦੇ ਨੇ।
ਉਹ ਖਾਊਗਾ ਕਿਵੇਂ ਉਹ? ਅਸਲੀ ਗੱਲ ਦਾ ਤਾਂ ਤੈਨੂੰ ਪਤਾ ਹੀ ਨਹੀਂ ਹੈਗਾ।
ਅਸਲੀ ਗੱਲ ਦਾ ਨਹੀਂ ਪਤਾ ਮਤਲਬ?
ਉਹ ਮੈਨੂੰ ਲੱਗਦਾ ਚਾਚੀ ਨੇ ਤੈਨੂੰ ਕੁਝ ਦੱਸਿਆ ਨਹੀਂ ਹੈਗਾ।
ਕੀ ਨਹੀਂ ਦੱਸਿਆ?
ਓਏ ਉਹਦਾ ਤਾਂ ਧੱਕੇ ਨਾਲ ਵਿਆਹ ਕਰਿਆ ਤੇਰੇ ਨਾਲ।
ਧੱਕੇ ਨਾਲ?
ਓਏ ਹੋਰ ਭਰਜਾਈ, ਉਹ ਵਿਆਹ ਲਈ ਕਿੱਥੇ ਮੰਨਦਾ ਸੀ, ਹੁਣ ਤਾਂ ਮੈਂ ਮਨਾਇਆ ਸੀਗਾ। ਉਹ ਚਾਚੀ ਮੇਰੇ ਆ ਕੇ ਗਲ ਪੈ ਗਈ, ਕਹਿੰਦੀ ਜੱਸ ਨੂੰ ਵਿਆਹ ਲਈ ਮਨਾ, ਕਹਿੰਦੀ ਮੈਂ ਤਾਂ ਇਹੀ ਨੂੰ ਵਿਆਹ ਕੇ ਲਿਆਉਣੀ ਆ। ਉਹ ਤਾਂ ਸਾਰਾ ਕੁਝ ਇਹਨੇ ਆਹ ਦਾਜ ਦੀ ਲਾਲਚ 'ਚ ਕੀਤਾ ਹੈਗਾ।
ਕੀ ਸਿਰਫ ਇੱਕ ਦਾਜ ਕਰਕੇ ਇਹਨਾਂ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ? ਜਦੋਂ ਜੱਸ ਨੂੰ ਮੈਂ ਪਸੰਦ ਹੀ ਨਹੀਂ ਸੀ, ਫਿਰ ਮੇਰਾ ਧੱਕੇ ਨਾਲ ਕਿਉਂ ਵਿਆਹ ਕੀਤਾ ਉਹਨਾਂ ਨੇ?
ਉਹ ਤਾਂ ਭਰਜਾਈ ਹੁਣ ਚਾਚੀ ਨੂੰ ਸੋਚਣਾ ਚਾਹੀਦਾ ਸੀ। ਜੱਸ ਨੇ ਤਾਂ ਬਥੇਰਾ ਜਵਾਬ ਦਿੱਤਾ ਸੀ, ਪਰ ਚਾਚੀ ਕਿੱਥੇ ਮੰਨੀ ਆ।
ਇਹਨਾਂ ਨੇ ਆਪਦੇ ਲਾਲਚ ਪਿੱਛੇ ਮੇਰੀ ਜ਼ਿੰਦਗੀ ਖਰਾਬ ਕਰਤੀ।
ਉਹ ਭਰਜਾਈ ਰੋਨੀ ਕਾਹਤੋਂ ਆ, ਚੁੱਪ ਕਰ, ਕੁਝ ਨਹੀਂ ਹੋਇਆ ਹੈਗਾ ਇਹੋ ਜਿਹਾ। ਉਹ ਮੈਂ ਤੈਨੂੰ ਕਹੀ ਜਾਂਦਾ ਭਰਜਾਈ, ਤੂੰ ਚੁੱਪ ਕਰ।
ਇਹ ਕੀ ਕਰ ਰਿਹਾ ਕਾਲੇ ਤੂੰ?
ਉਹ ਭਰਜਾਈ ਮੈਂ ਹੈਗਾ ਨਾ, ਐਂ ਕਿੱਥੇ ਜ਼ਿੰਦਗੀ ਖਰਾਬ ਹੋਣ ਦੇ ਦੂੰ ਤੇਰੀ।
ਕੀ ਮਤਲਬ ਆ ਤੇਰਾ?
ਉਹ ਤੂੰ ਤਾਂ ਗੁੱਸਾ ਕਰੀ ਜਾਂਦੀ ਆ। ਮੇਰੇ ਕਹਿਣ ਦਾ ਮਤਲਬ ਇਹ ਆ, ਦੇ ਜੱਸ ਤਾਂ ਤੈਨੂੰ ਬੁਲਾਉਂਦਾ ਨਹੀਂ ਹੈਗਾ, ਠੀਕ ਆ ਨਾ, ਨਾ ਹੀ ਉਹ ਤੇਰੇ ਨਾਲ ਜ਼ਿੰਦਗੀ ਕੱਟਣੀ ਚਾਹੁੰਦਾ। ਇੱਕ ਗੱਲ ਹੋ ਸਕਦੀ ਆ, ਜੇ ਤੂੰ ਮੈਨੂੰ ਨਾ ਆਪਣੀ ਜ਼ਿੰਦਗੀ 'ਚ ਅਪਣਾ ਲਏ ਤਾਂ ਨਾਲੇ ਤੂੰ ਖੁਸ਼ ਨਾਲੇ ਮੈਂ ਖੁਸ਼।
ਕਾਲੇ, ਤੈਨੂੰ ਪਤਾ ਵੀ ਲੱਗ ਰਿਹਾ ਤੂੰ ਕੀ ਕਹਿ ਰਿਹਾ ਗਾ? ਮੈਨੂੰ ਜੱਸ ਚਾਹੀਦੀ ਬੁਲਾਉਣ ਚਾਹੀਦੀ ਨਾ ਬੁਲਾਉਣ, ਪਰ ਮੇਰਾ ਉਹਨਾਂ ਨਾਲ ਵਿਆਹ ਹੋਇਆਗਾ ਤੇ ਮੈਂ ਸਾਰੀ ਜ਼ਿੰਦਗੀ ਉਹਨਾਂ ਨਾਲ ਐਵੇਂ ਹੀ ਕੱਢ ਲੂੰਗੀ।
ਉਹ ਇਹੋ ਜਿਹੇ ਵਿਆਹ ਦਾ ਫਾਇਦਾ ਵੀ ਕੀ ਹੈਗਾ ਭਰਜਾਈ? ਤੈਨੂੰ ਕਦੇ ਚੱਜ ਨਾਲ ਬੁਲਾਇਆ, ਕਦੇ ਖੁਸ਼ ਹੋ ਕੇ ਬੁਲਾਇਆ? ਸਾਰਾ ਦਿਨ ਮੱਥੇ ਤਿਉੜੀ ਪਾਈ ਰੱਖਦਾ ਗਾ, ਤੈਨੂੰ ਪੁੱਠਾ ਸਿੱਧਾ ਬੋਲਦਾ ਰਹਿੰਦਾ ਉਹ।
ਫਿਰ ਤੂੰ ਸਾਡੀਆਂ ਗੱਲਾਂ ਤੋਂ ਕੀ ਲੈਣਾ? ਇਹ ਸਾਡੇ ਪਰਿਵਾਰ ਦਾ ਮਾਮਲਾ, ਤੂੰ ਚਲਾ ਜਾ ਇੱਥੋਂ।
ਉਹ ਨਾਲੇ ਭਰਜਾਈ ਇੱਕ ਸੱਚ ਹੋਰ ਦੱਸਣਾ, ਤੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਜੂਗੀ।
ਦੱਸਾਂ ਕਿ ਨਾ ਦੱਸਾਂ?
ਕੀ ਗੱਲ ਆ?
ਭਰਜਾਈ, ਜੱਸ ਤਾਂ ਨਾ ਬਾਹਰ ਕੋਈ ਹੋਰ ਕੁੜੀ ਰੱਖੀ ਬੈਠਾ।
ਹੁਣ ਤੂੰ ਆਪਦਾ ਮਤਲਬ ਕੱਢਣ ਵਾਸਤੇ ਜੱਸ ਨੂੰ ਇੰਨਾ ਨਾ ਘੇਰ।
ਉਹ ਚੰਗਾ ਭਰਜਾਈ, ਮੈਂ ਤਾਂ ਕੀ ਲੈਣਾ, ਜਦੋਂ ਜਿਹਦੀਆਂ ਅੱਖਾਂ ਦੁੱਖਣਗੀਆਂ ਆਪੇ ਪੱਟੀ ਬੰਨੂਗਾ, ਆਪਾਂ ਤਾਂ ਚੱਲੇ। ਨਾਲ ਇੱਕ ਗੱਲ ਹੋਰ ਕਹਿਣਾ ਭਰਜਾਈ, ਆਖਰ ਨੂੰ ਕੰਮ ਤਾਂ ਮੈਂ ਹੀ ਆਉਂਗਾ ਤੇਰੇ। ਉਹ ਹਾਂ ਸੱਚ ਭਰਜਾਈ, ਇੱਕ ਗੱਲ ਤਾਂ ਮੈਂ ਕਹਿਣੀ ਭੁੱਲ ਗਿਆ, ਜਿਹੜੀ ਵੀ ਆਪਣੇ 'ਚ ਗੱਲ ਹੋਈ ਹੈ ਨਾ, ਜੇ ਆਹ ਗੱਲ ਕਮਰੇ ਤੋਂ ਬਾਹਰ ਗਈ ਨਾ ਤਾਂ ਆਪਣਾ ਹਿਸਾਬ ਲਾ ਲਈ ਤੂੰ। ਇਹ ਮੇਰੇ ਤੇ ਇੰਨਾ ਵਿਸ਼ਵਾਸ ਕਰਦੇ ਨੇ, ਤੈਨੂੰ ਤਾਂ ਨਾ ਮੈਂ ਇੱਕ ਦਿਨ 'ਚ ਘਰੋਂ ਕਢਾ ਦੂੰਗਾ, ਬਸ ਗੌਰ ਕਰ ਲਈ ਗੱਲ ਤੇ।
ਇਹ ਸਭ ਕੀ ਹੋ ਰਿਹਾ? ਜਦੋਂ ਦੀ ਇਸ ਘਰ 'ਚ ਆਈ ਹਾਂ, ਨਵੀਂ ਤੋਂ ਨਵੀਂ ਗੱਲ ਮੇਰੇ ਸਾਹਮਣੇ ਆ ਰਹੀ ਹੈ। ਕਿਹਦਾ ਸੱਚ ਮੰਨਾਂ, ਕਿਹਦਾ ਨਹੀਂ। ਮੇਰੀ ਤਾਂ ਜ਼ਿੰਦਗੀ ਉਹ ਖਰਾਬ ਹੋ ਗਈ।
ਜਾ ਕਿਹਦੇ ਕੋਲ ਫਰੋਲਾਂ ਮਾਏ, ਫਿਕਰ ਮਨਾਂ ਦਿਆਂ ਪਾਰਿਆਂ ਨੂੰ। ਠੀਕ ਨਹੀਂ ਪਰ ਦੱਸਦੀ ਨਹੀਂ ਮੈਂ, ਹੱਸਦੀ ਦਿਖਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਢ ਵੱਢ ਖਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ। ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ।